ਜਿੱਥੇ ਕਿ ਲੁਧਿਆਣਾ ਦੇ ਵਿੱਚ ਬੀਤੀ ਰਾਤ ਲੁਧਿਆਣਾ ਪੁਲਿਸ ਵੱਲੋਂ ਦੋ ਆਤੰਕਵਾਦੀਆਂ ਦਾ ਇਨਕਾਊਂਟਰ ਕੀਤਾ ਗਿਆ ਸੀ, ਤਾਂ ਉਸ ਸਬੰਧ ਦੇ ਵਿੱਚ ਅੱਜ ਲੁਧਿਆਣਾ ਵਿਖੇ ਪੁਲਿਸ ਕਮਿਸ਼ਨਰ Swapan Sharma ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰ ਕੀਤੇ ਗਏ ਇਸ ਸੰਬੰਧੀ ਵੱਡੇ ਖੁਲਾਸੇ।
ਇਹ ਟੈਰਰ ਮੋਡਿਊਲ ਜਿਹੜਾ ਹੈ, ਆਪਰੇਟ ਜਿਹੜਾ ਇਨਸਾਨ ਕਰ ਰਿਹਾ ਸੀਗਾ, ਉਹ ਪਾਕਿਸਤਾਨ ਬੈਠਾ ਹੈ, ਠੀਕ ਹੈ ਜੀ। ਵਰਚੁਅਲ ਨੰਬਰ ਚਲਾ ਰਿਹਾ ਸੀਗਾ and he was constantly in touch with many many members, many. ਜਿਹੜਾ ਸ਼ਮਸ਼ੇਰ ਫੜਿਆ ਹੈ ਆਪਾਂ, ਉਹ ਓਰੀਜਨਲੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਇੱਥੇ ਆਪਣੀ ਭੈਣ ਦੇ ਕੋਲ ਰਹਿੰਦਾ ਸੀਗਾ, ਨਸ਼ੇ ਕਰਦਾ ਸੀਗਾ। ਇਹਨੂੰ ਇੱਕ ਬੰਦਾ ਹੈ, ਉਹ ਵੀ ਫਿਰੋਜ਼ਪੁਰ ਦਾ ਰਹਿਣ ਵਾਲਾ, ਉਹਨੇ ਟੱਚ ਕਰਾਇਆ ਜਿਹੜਾ ਪਾਕਿਸਤਾਨ ਹੈਂਡਲਰ ਜਿਹੜਾ ਬੈਠਾ ਹੈ, ਪਾਕਿਸਤਾਨ ਪਾਕ ISI ਦਾ, ਨੰਬਰ 1। ਨੰਬਰ 2, ਜਦ ਇਹਨੂੰ ਹੈਂਡ ਗ੍ਰਨੇਡਸ ਮਿਲ ਗਏ ਤੇ ਐਟ the same time ਉਹਨੇ ਟਾਸਕ ਕੀਤਾ, ਇਹ ਮੁਕਰ ਗਿਆ ਕਿ ਜੀ ਮੈਂ ਨਹੀਂ ਫੇਂਕ ਸਕਦਾ ਜੀ। ਰੇਕੀ ਵਗੈਰਾ ਕਰ ਚੁੱਕਿਆ ਸੀਗਾ ਇਹ, ਬਟ ਐਨ ਮੌਕੇ ਤੇ ਇਹ ਮੁਕਰ ਗਿਆ ਕਿ ਸ਼ਮਸ਼ੇਰ ਕਿ ਮੈਂ ਨਹੀਂ ਫੇਂਕ ਸਕਦਾ ਜੀ। ਜਿਹੜਾ ਪਾਕਿਸਤਾਨ ਬੈਠਾ ਬੰਦਾ ਹੈ, ਉਹਨੇ ਇੱਕ ਹੋਰ ਬੰਦੇ ਨੂੰ ਟੱਚ ਕੀਤਾ ਜਿਹੜਾ ਬਿਹਾਰ ਦਾ ਰਹਿਣ ਵਾਲਾ ਹੈ। ਛੋਟੀ ਉਮਰ ਦਾ ਲੜਕਾ ਹੈ, 19-20 ਸਾਲ ਉਹਦੀ ਉਮਰ ਹੈ। ਭੋਜਪੁਰ ਡਿਸਟ੍ਰਿਕਟ ਦਾ ਇੱਕ ਪਿੰਡ ਹੈ, ਉੱਥੇ ਬਿਲੋਂਗ ਕਰਦਾ ਹੈ। ਤੇ ਉਹਨੂੰ ਕਿਹਾ ਕਿ ਤੂੰ ਟ੍ਰੇਨ ਤੋਂ ਇੱਥੇ ਆ ਜਾ ਜੀ। ਔਰ ਉਹ ਪਹਿਲਾਂ ਵੀ ਇਦਾਂ ਦੀ ਵਾਰਦਾਤਾਂ ਕਰ ਚੁੱਕਿਆ ਹੈ, ਗੋਲੀਆਂ ਵੀ ਚਲਾ ਚੁੱਕਿਆ। ਉਹਦਾ ਕ੍ਰਿਮੀਨਲ ਬੈਕਗ੍ਰਾਉਂਡ ਜਿਹੜਾ ਹੈ, ਸ਼ਾਮ ਤੱਕ ਸਾਡੇ ਕੋਲ ਆ ਜਾਏਗਾ। ਤੀਜਾ ਬੰਦਾ ਜਿਹੜਾ ਫੜਿਆ ਆਪਾਂ, ਜਿਹੜਾ ਹਰਿਆਣੇ ਦਾ ਫਤਿਹਾਬਾਦ ਦਾ ਰਹਿਣ ਵਾਲਾ ਹੈ, ਅਜੇ ਜਿਹਦਾ ਨਾਂ ਹੈ। ਤੇ ਇਹ ਉਹ ਬੰਦਾ ਹੈ ਜਿਹੜਾ ਉੱਥੇ ਹੈਂਡ ਗ੍ਰਨੇਡ ਰੱਖ ਕੇ ਆਇਆ ਸੀਗਾ, ਜਿਹੜਾ ਸ਼ਮਸ਼ੇਰ ਨੇ ਚੱਕਣਾ ਸੀਗਾ। ਲਾਈਕ ਆਪਸ ਵਿੱਚ ਦੋਨੋਂ ਨਹੀਂ ਜਾਣਦੇ ਸੀਗੇ ਇੱਕ ਦੂਜੇ ਨੂੰ, ਲੇਕਿਨ ਜਿਹੜਾ ਪਾਕ ਬੇਸਡ ਹੈਂਡਲਰ ਹੈ, ਉਹ ਉਨ ਸਭ ਨਾਲ ਡਾਇਰੈਕਟ ਇਨ ਟੱਚ ਸੀਗਾ। ਕਾਲਿੰਗ ਰੋਜ਼ ਹੋ ਰਹੀ ਸੀਗੀ ਇਹਨਾਂ ਦੀ। We have got all the details. ਕਿਵੇਂ ਇਹਨੂੰ ਆਪਰੇਟ ਕਰਨਾ ਹੈ, ਉਹ ਵੀ ਨੇ ਉਹਨਾਂ ਨੂੰ YouTube ਤੋਂ ਡਾਊਨਲੋਡ ਕਰਕੇ ਦੱਸਿਆ। ਫਿਰ ਕਿੱਥੇ ਕਿੱਥੇ ਰੈਕੀ ਕੀਤੀ ਇਹਨਾਂ ਨੇ, ਉਹਦੀ ਵੀਡੀਓਜ਼ ਵੀ ਇਹਨਾਂ ਨੇ ਬਣਾਈਆਂ ਹੋਈਆਂ, ਉਹ ਵੀ ਸਾਡੇ ਕਬਜ਼ੇ 'ਚ ਹੈ। ਤੇ ਲਾਸਟਲੀ ਜਦ ਇਹ ਫੜਿਆ ਗਿਆ ਬਿਹਾਰ ਵਾਲਾ, ਇਹਨੇ ਜਿਹੜਾ ਬਾਹਰ ਪਾਕਿਸਤਾਨ ਬੈਠਾ ਬੰਦਾ ਹੈ, ਇਹਨੇ ਟੱਚ ਕੀਤਾ ਦੋ ਹੋਰ ਬੰਦਿਆਂ ਨਾਲ ਜਿਹੜੇ ਰਾਜਸਥਾਨ ਦੇ ਰਹਿਣ ਵਾਲੇ ਹੈ ਕਿ ਤੁਸੀਂ ਇੱਥੇ ਆਓ, ਫਲਾਣਾ ਫਲਾਣਾ ਬੰਦਾ ਤੁਹਾਨੂੰ ਹੈਂਡ ਗ੍ਰਨੇਡ ਜਿਹੜਾ ਹੈ ਉਹ ਸਪਲਾਈ ਕਰੇਗਾ ਜੀ, ਕਿੱਥੇ ਰੱਖ ਕੇ ਜਾਏਗਾ। ਤੇ ਫਲਾਨੀ ਫਲਾਨੀ ਜਗ੍ਹਾ ਤੇ ਤੁਸੀਂ ਰੈਕੀ ਕੀਤੀ ਹੋਈ ਹੈ, ਤੁਸੀਂ ਖੁਦ ਕਰਨੀ ਖੁਦ ਕਰ ਲਓ। ਤੋ ਇਸ ਤਰ੍ਹਾਂ ਤੁਸੀਂ ਇਹ ਗ੍ਰਨੇਡ ਜਿਹੜੇ ਹੈ ਡ੍ਰੌਪ ਕਰਨੇ ਹੈ। ਮੇਨ ਏਮ ਜਿਹੜਾ ਸੀਗਾ to inflict damage, law enforcement agency ਦਾ ਮੋਰਲ ਲੋ ਕਰਨ ਲਈ, ਲੋਕਾਂ 'ਚ ਭੈ ਪੈਦਾ ਕਰਨ ਲਈ, ਸਟੇਟ ਦਾ ਮਾਹੌਲ ਖਰਾਬ ਕਰਨ ਲਈ। ਉਹ ਵੀ ਮੈਂ ਤੁਹਾਨੂੰ ਦੱਸਦਾ। ਜਿਹੜੇ ਬੰਦੇ ਜਿਹੜੇ ਫੜੇ ਆ, ਉਹਦੇ 'ਚ ਇੱਕ ਬੰਦਾ ਤਾਂ ਬਹੁਤ ਕ੍ਰਿਟੀਕਲ ਆਈਸੀਯੂ 'ਚ ਹੈ ਤੇ ਵਿੱਚ ਵਿੱਚ ਕੋਮਾ 'ਚ ਵੀ ਜਾ ਰਿਹਾ ਉਹ।
ਇਹਨਾਂ ਦਾ ਸਰ ਮਾਸਟਰਮਾਈਂਡ ਕੌਣ ਹੈ?
ਤਿੰਨ, ਇੱਕ ਮਿੰਟ, ਇੱਕ ਮਿੰਟ, ਹਾਂ, ਤਿੰਨ ਗੋਲੀਆਂ ਲੱਗੀਆਂ ਉਹਦੀ, ਇੱਕ ਛਾਤੀ ਤੇ ਲੱਗੀ ਹੈ, ਇੱਕ ਪੇਟ 'ਚ ਲੱਗੀ ਹੈ ਤੇ ਇੱਕ ਹਿਪ ਜੁਆਇੰਟ ਤੇ ਲੱਗੀ ਹੈ ਗੋਲੀ। ਜੇ ਦੂਜਾ ਬੰਦਾ ਹੈ, ਉਹਦੇ ਵੀ ਹਿਪ ਦੇ ਨੇੜੇ ਤੇੜੇ ਗੋਲੀ ਲੱਗੀ ਹੈ। ਜਿਹੜਾ ਸਲਮਾਨ ਖਾਨ ਦਾ ਲਿੰਕ ਹੈ, ਜਿਹੜਾ ਅਜੇ ਹੈ, ਜਿਹੜਾ ਗ੍ਰਨੇਡ ਰੱਖ ਕੇ ਆਇਆ ਸੀਗਾ ਇੱਥੇ ਸਾਡੇ ਜਿੱਥੋਂ ਆਪਾਂ ਰਿਕਵਰ ਕੀਤੇ ਹੈ, ਹਰਿਆਣਾ ਤੋਂ ਚੱਲ ਕੇ ਰੱਖ ਕੇ ਆਇਆ ਸੀਗਾ, ਉਹਦਾ ਟੱਚ ਜਿਹੜਾ ਪਾਕਿਸਤਾਨ ਕਰਾਉਣ ਵਾਲਾ ਬੰਦਾ ਜਿਹੜਾ ਹੈ, ਉਹਦਾ ਨਾਮ ਹੈ ਪਵਨ। Pawan is the brother of the person ਜਿਹਨੇ ਤਿੰਨ ਚਾਰ ਬੰਦੇ ਜਿਹੜੇ ਫੜੇ ਗਏ ਸੀ ਉਸ ਮੋਡਿਊਲ 'ਚ, ਜਿਨ੍ਹਾਂ ਨੇ ਸਲਮਾਨ ਖਾਨ ਤੇ ਗੋਲੀਆਂ ਚਲਾਈਆਂ ਸੀਗੀਆਂ ਜੀ, ਉਹਦੇ ਘਰ ਤੇ ਫਾਇਰਿੰਗ ਕੀਤੀ ਸੀਗੀ। ਤਾਂ ਬਿਸ਼ਨੋਈ ਗੈਂਗ ਦਾ ਵੀ ਇਹਦੇ 'ਚ ਇੱਕ ਐਂਗਲ ਆ ਰਿਹਾ ਜੀ ਕਿ ਕਾਫੀ ਲੰਬੀ ਲਿਸਟ ਹੈ ਜੀ। ਇਹ ਪੰਜਾਬ ਦੇ ਬਜਾਏ ਬਾਕੀ ਸਟੇਟਸ ਤੋਂ ਜ਼ਿਆਦਾ ਹੈ ਜੀ। ਇਹ ਨਿਆ ਟ੍ਰੈਂਡ ਜਿਹੜਾ ਹੈ, this is the important thing to brief ਕਿ ਇੱਕ ਮਿੰਟ, ਇੱਕ ਮਿੰਟ।
ਇਹਦੇ ਛੋਟੇ ਛੋਟੇ ਉਮਰ ਦੇ ਏਜ ਦੇ ਬੱਚੇ।
ਨਇਆ ਟ੍ਰੈਂਡ ਜਿਹੜਾ ਹੈ ਉਹ ਇਹ ਹੈ ਕਿ Pak based ISI, they are not only ਜੋ ਫੁੱਟ ਸੋਲਜਰਸ ਹੈ, ਆਪਣਾ ਮੋਡਿਊਲ ਜਿਹੜਾ ਹੈ ਉਹ ਸਿਰਫ ਪੰਜਾਬ 'ਚ ਨਹੀਂ ਰੱਖ ਰਹੇ ਹੈ, ਉਹ ਬਿਹਾਰ ਤੱਕ ਪਹੁੰਚੇ ਹੋਏ ਹੈ। ਕੁਝ ਇਦਾਂ ਦੇ ਬੰਦੇ ਜਿਹੜੇ ਮੁੰਬਈ ਬੇਸਡ ਹੈ। ਠੀਕ ਹੈ ਜੀ।
ਜਾ ਚੁੱਕੇ ਨੇ, ਕਿੰਨੇ ਫੜੇ ਜਾ ਚੁੱਕੇ ਨੇ ਟੋਟਲ? ਦੋ ਦਾ?
ਟੋਟਲ ਪੰਜ ਬੰਦੇ ਹੈ ਜੀ ਜਿਹੜੇ ਫੜੇ ਜਾ ਚੁੱਕੇ ਹੈ, 5 ਵੈਪਨਸ ਹੈ ਜੀ।